ਸਤਿ ਸ਼੍ਰੀ ਅਕਾਲ ਜੀ, ਮੈਂ Lok boliyan page ਤੋਂ ਗੁਰਦੀਪ ਕੌਰ। ਜਿੱਦਾਂ ਕਿ ਤੁਹਾਨੂੰ ਬਹੁਤ ਸੋਹਣੇ ਰਿਸ਼ਤਿਆਂ ਤੇ ਹਰ ਰੋਜ਼ ਤੁਹਾਨੂੰ ਬੋਲੀਆਂ ਸੁਣਾਉਣੇ ਆ, ਅੱਜ ਤੁਹਾਨੂੰ ਸੁਣਾਉਣੇ ਆ ਭੂਆ ਦੇ ਰਿਸ਼ਤੇ ਤੇ ਖੂਬਸੂਰਤ ਜਿਹੀਆਂ ਬੋਲੀਆਂ। ਜਿੱਦਾਂ ਕਿ ਭੂਆ ਭਤੀਜੀਆਂ ਦਾ ਭਤੀਜਿਆਂ ਨਾਲ ਬਹੁਤ ਪਿਆਰ ਹੁੰਦਾ, ਬਹੁਤ ਸੋਹਣਾ ਨਿੱਘਾ ਰਿਸ਼ਤਾ ਹੁੰਦਾ ਭੂਆ ਦਾ। ਤੇ ਭੂਆ ਨਾਲ ਨੋਕ ਝੋਕ ਵੀ, ਭੂਆ ਨਾਲ ਪਿਆਰ ਵੀ ਚੱਲਦਾ ਰਹਿੰਦਾ। ਤੇ ਅੱਜ ਆਪਾਂ ਸੁਣਦੇ ਹਾਂ ਭੂਆ ਦੇ ਰਿਸ਼ਤੇ ਤੇ ਬਹੁਤ ਸੋਹਣੀਆਂ ਬੋਲੀਆਂ। ਸੱਪ ਵਰਗੀ ਤੇਰੀ ਤੋਰ ਨੀ ਭੂਆ, ਸਿਓ ਵਰਗਾ ਰੰਗ ਤੇਰਾ। ਸੱਪ ਵਰਗੀ ਤੇਰੀ ਤੋਰ ਨੀ ਭੂਆ, ਸਿਓ ਵਰਗਾ ਰੰਗ ਤੇਰਾ। ਨੀ ਮੈਂ ਓਧਰ ਗਿਆ, ਮਾਰ ਭੂਆ ਜੀ ਗੇੜਾ। ਨੀ ਮੈਂ ਓਧਰ ਗਿਆ, ਮਾਰ ਭੂਆ ਜੀ ਗੇੜਾ। ਨੀ ਮੈਂ ਓਧਰ ਗਿਆ, ਮਾਰ ਭੂਆ ਜੀ ਗੇੜਾ। ਭੂਆ ਨਖਰੋ ਸਾਡੇ ਆਈ, ਭੂਆ ਨਖਰੋ ਸਾਡੇ ਆਈ, ਅਸੀਂ ਬਿਠਾ ਲਈ ਖੂੰਜੇ। ਬਿੱਲੀਆਂ ਨੇ ਖਾ ਲਈ ਤੋੜ ਕੇ, ਸਾਰੀ ਹਵੇਲੀ ਗੂੰਜੇ। ਬਿੱਲੀਆਂ ਨੇ ਖਾ ਲਈ ਤੋੜ ਕੇ, ਸਾਰੀ ਹਵੇਲੀ ਗੂੰਜੇ। ਭੂਆ ਦੇ ਘਰ ਮੱਝ ਲਵੇਰੀ ਮਿਲਦੀ ਪਹਿਰ ਦੇ ਤੜਕੇ। ਬਈ ਭੂਆ ਫੁੱਫੜ ਚੋਣ ਲੱਗੇ, ਭੂਆ ਫੁੱਫੜ ਚੋਣ ਲੱਗੇ, ਚੋਂਦੇ ਚੋਂਦੇ ਲੜ ਪਏ। ਵੀ ਇੰਨੇ ਨੂੰ ਇੱਕ ਆ ਗਿਆ ਪੁਲਸੀਆ, ਲੈ ਗਿਆ ਦੋਹਾਂ ਨੂੰ ਫੜ ਕੇ। ਬਈ ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ, ਭੂਆ ਤਾਂ ਛੁੱਟ ਗਈ ਟੂਮਾਂ ਦੇ ਕੇ, ਫੁੱਫੜ ਤੇ ਘੋਟਣਾ ਖੜ ਕੇ। ਦਿਲ ਦੇ ਰੋਗ ਬੁਰੇ, ਪੈ ਗਿਆ ਕਾਲਜਾ ਫੜ ਕੇ। ਦਿਲ ਦੇ ਰੋਗ ਬੁਰੇ, ਪੈ ਗਿਆ ਕਾਲਜਾ ਫੜ ਕੇ। ਦਿਲ ਦੇ ਰੋਗ ਬੁਰੇ, ਪੈ ਗਿਆ ਕਾਲਜਾ ਫੜ ਕੇ। ਦਿਲ ਦੇ ਰੋਗ ਬੁਰੇ। ਭੂਆ ਤੇ ਸਾਡੀ ਆਪਣੀ, ਫੁੱਫੜ ਕਿਸੇ ਦਾ ਹੋਰ। ਭੂਆ ਤੇ ਸਾਡੀ ਆਪਣੀ, ਫੁੱਫੜ ਕਿਸੇ ਦਾ ਹੋਰ। ਭੂਆ ਤੇ ਅਸੀਂ ਰੱਖ ਲਈ, ਫੁੱਫੜ ਨੂੰ ਲੈ ਗਏ ਚੋਰ। ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ, ਭੂਆ ਨੱਚਦੀ ਅੱਡੀਆਂ ਦੇ ਜ਼ੋਰ। ਭੂਆ ਕੁੜੀ ਨੇ ਕੁੜਤੀ ਸਵਾਈ, ਭੂਆ ਕੁੜੀ ਨੇ ਕੁੜਤੀ ਸਵਾਈ, ਕੁੜਤੀ ਸਵਾਈ ਅੱਡ ਦੀ ਨੀ। ਹੱਥ ਲਾਇਆਂ ਤੇ, ਹੱਥ ਲਾਇਆਂ ਤੇ ਉਹ ਲਪਟਾਂ ਛੱਡਦੀ ਨੀ। ਹੱਥ ਲਾਇਆਂ ਤੇ, ਹੱਥ ਲਾਇਆਂ ਤੇ ਉਹ ਲਪਟਾਂ ਛੱਡਦੀ ਨੀ, ਹੱਥ ਲਾਇਆਂ ਤੇ। ਭੂਆ ਸਾਡੀ ਗੰਨੇ ਦੀ ਪੋਰੀ, ਫੁੱਫੜ ਖੁੰਡ ਪੁਰਾਣਾ। ਊਠ ਦੇ ਗਲ ਵਿੱਚ ਟੱਲੀ ਪੈ ਗਈ, ਇਹ ਕੀ ਵਰਤ ਗਿਆ ਪਾਣਾ। ਹੋਰਾਂ ਦੇ ਘਰ ਵਾਲੇ ਦੇਖ ਕੇ ਭੂਆ ਸਿੱਟਦੀ ਲਾਲਾਂ। ਮੇਰੇ ਵਾਰੀ ਰੁੱਸ ਗਿਆ ਨੀ, ਰੱਬ ਖਸਮਾਂ ਨੂੰ ਖਾਣਾ। ਮੇਰੇ ਵਾਰੀ ਰੁੱਸ ਗਿਆ ਨੀ, ਰੱਬ ਖਸਮਾਂ ਨੂੰ ਖਾਣਾ। ਮੇਰੇ ਵਾਰੀ ਰੁੱਸ ਗਿਆ ਨੀ, ਰੱਬ ਖਸਮਾਂ ਨੂੰ ਖਾਣਾ।
ਭੂਆ ਸਾਡੀ ਫੁੱਫੜ ਨਾਲ ਲੜ ਕੇ ਕੰਧ ਦੇ ਉੱਤੇ ਚੜ੍ਹ ਗਈ ਨੀ, ਐਡੇ ਐਡੇ ਨਰਮੇ ਦੇ ਵਿੱਚ ਵੜ ਗਈ ਨੀ, ਐਡੇ ਐਡੇ ਨਰਮੇ ਦੇ ਵਿੱਚ ਵੜ ਗਈ। ਮਗਰੇ ਸਾਡਾ ਫੁੱਫੜ ਵੜ ਗਿਆ, ਭੂਆ ਤੇ ਅੱਗੇ ਅੜ ਗਈ ਨੀ, ਭੂਆ ਸਾਧਾਂ ਦੇ ਨਾਲ, ਭੂਆ ਸਾਧਾਂ ਦੇ ਨਾਲ ਰਲ ਗਈ ਨੀ, ਭੂਆ ਸਾਧਾਂ ਦੇ ਨਾਲ ਰਲ ਗਈ ਨੀ, ਭੂਆ ਸਾਧਾਂ ਦੇ ਨਾਲ ਰਲ ਗਈ। ਪੈੱਗ ਦੇ ਉੱਤੇ ਪੈੱਗ ਚਾੜ੍ਹਦਾ, ਫੁੱਫੜ ਭੂਆ ਤੋਂ ਨੋਟ ਵਾਰਦਾ। ਪੈੱਗ ਦੇ ਉੱਤੇ ਪੈੱਗ ਚਾੜ੍ਹਦਾ, ਫੁੱਫੜ ਭੂਆ ਤੋਂ ਨੋਟ ਵਾਰਦਾ। ਆ ਗਈ ਮੁੱਖ ਤੇ ਲਾਲੀ ਨੀ, ਹੁਣ ਬੈਠ ਗਿਆ ਕਰਕੇ ਬਟੂਆ ਖਾਲੀ ਨੀ, ਹੁਣ ਬੈਠ ਗਿਆ ਕਰਕੇ ਬਟੂਆ ਖਾਲੀ ਨੀ, ਹੁਣ ਬੈਠ ਗਿਆ ਕਰਕੇ ਬਟੂਆ ਖਾਲੀ। ਹਰੇ ਹਰੇ ਘਾਹ ਵਿੱਚ ਟੂਟੀਆਂ ਦਾ ਪਾਣੀ, ਹਰੇ ਹਰੇ ਘਾਹ ਵਿੱਚ ਟੂਟੀਆਂ ਦਾ ਪਾਣੀ। ਨੱਚ ਲੈ ਭੂਆ ਨੀ ਤੂੰ ਤਾਂ ਗਿੱਧਿਆਂ ਦੀ ਰਾਣੀ, ਨੱਚ ਲੈ ਭੂਆ ਨੀ ਤੂੰ ਤਾਂ ਗਿੱਧਿਆਂ ਦੀ ਰਾਣੀ, ਨੱਚ ਲੈ ਭੂਆ ਨੀ ਤੂੰ ਤਾਂ ਗਿੱਧਿਆਂ ਦੀ ਰਾਣੀ। ਭੂਆ ਕੁੜੀ ਨੇ ਕੁੜਤੀ ਸਵਾਈ, ਭੂਆ ਕੁੜੀ ਨੇ ਕੁੜਤੀ ਸਵਾਈ, ਘੇਰੇ ਗੋਲ ਰਖਾ ਕੇ ਪੱਟਤੀ ਫੈਸ਼ਨ ਨੇ। ਰੱਖੇ ਫੁੱਫੜ ਦੀ ਹੋਸ ਭੁਲਾ ਕੇ ਪੱਟਤੀ ਫੈਸ਼ਨ ਨੇ, ਫੁੱਫੜ ਦੀ ਹੋਸ ਭੁਲਾ ਕੇ ਪੱਟਤੀ ਫੈਸ਼ਨ ਨੇ। ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ, ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ, ਭੂਆ ਡਾਰੀ ਨਿਕਲ ਚੱਲੀ ਲੈ ਕੇ ਲੱਲੀ ਛੱਲੀ। ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ, ਨੀ ਫੁੱਲ ਬਾਜਰਾ ਬਾਜਰੇ ਦੀ ਛੱਲੀ। ਭੂਆ ਆਈ ਕੀ ਕੁਝ ਲਿਆਈ, ਭੂਆ ਆਈ ਕੀ ਕੁਝ ਲਿਆਈ, ਲੈ ਕੇ ਆਈ ਕੇਲੇ। ਪਿੰਡ ਦਿਆਂ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦਿਆਂ ਮੁੰਡਿਆਂ ਨਾਲ ਗੁੱਲੀ ਡੰਡਾ ਖੇਲੇ, ਪਿੰਡ ਦਿਆਂ ਮੁੰਡਿਆਂ ਨਾਲ। ਭੂਆ ਸਾਡੀ ਦੇ ਨਖਰੇ ਉੱਚੇ, ਭੂਆ ਸਾਡੀ ਦੇ ਨਖਰੇ ਉੱਚੇ, ਤੋਰ ਤੁਰੇ ਉਹ ਮੋਰਾਂ ਦੀ। ਪੈਰਾਂ ਦੇ ਵਿੱਚ ਜਿੰਮੀ ਚੂ ਤੇ ਮੇਕਅਪ ਕਿੱਟ ਸਫੋਰਾ ਦੀ, ਪੈਰਾਂ ਦੇ ਵਿੱਚ ਜਿੰਮੀ ਚੂ ਤੇ ਮੇਕਅਪ ਕਿੱਟ ਸਫੋਰਾ ਦੀ, ਪੈਰਾਂ ਦੇ ਵਿੱਚ ਜਿੰਮੀ ਚੂ ਤੇ ਮੇਕਅਪ ਕਿੱਟ ਸਫੋਰਾ ਦੀ। ਨਾਲੇ ਭੂਆ ਰੁੱਸ ਰੁੱਸ ਬਹਿੰਦੀ, ਨਾਲੇ ਠੁਮਕੇ ਲਾਵੇ, ਭੂਆ ਗਿਰਗਿਟ ਵਾਂਗੂ ਰੰਗ ਵਟਾਵੇ, ਭੂਆ ਗਿਰਗਿਟ ਵਾਂਗੂ ਰੰਗ ਵਟਾਵੇ, ਭੂਆ ਗਿਰਗਿਟ ਵਾਂਗੂ ਰੰਗ ਵਟਾਵੇ, ਭੂਆ ਗਿਰਗਿਟ ਵਾਂਗੂ ਰੰਗ ਵਟਾਵੇ।